ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਥੋੜ੍ਹਾ ਗਲਾ ਵੀ ਮੇਰਾ ਖਰਾਬ ਜਿਹਾ ਹੋਇਆ ਪਿਆ, ਤੇ ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਆਪਾਂ ਲੱਗੇ ਹਾਂ ਸਾਗ ਦੀ ਤਿਆਰੀ ਕਰਨ। ਤੇ ਆਪਾਂ ਨਾ ਸਾਗ ਇਸ ਵਾਰ ਮੰਡੀਓਂ ਲਿਆਂਦਾ, ਤੇ ਇਹ ਹੈਗਾ ਆ ਸਰ੍ਹੋਂ ਦਾ ਸਾਗ, ਤੇ ਆਹ ਹੈਗੀ ਪਾਲਕ, ਤੇ ਆਹ ਹੈਗਾ ਬਾਥੂ। ਤੇ ਕੁਛ ਬਾਥੂ ਆਪਾਂ ਉੱਪਰੋਂ ਕਿਆਰੀ 'ਚੋਂ ਤੋੜ ਕੇ ਲਿਆਵਾਂਗੇ, ਤੇ ਗਮਲਿਆਂ 'ਚ ਲਾਇਆ ਹੋਇਆ ਵਾ ਬਾਥੂ ਮੇਰਾ। ਤੇ ਇਹ ਆਪਾਂ ਹੁਣ ਇਹਨੂੰ ਧੋ ਕੇ ਤੇ ਇਹਦੀ ਤਿਆਰੀ ਕਰਦੇ ਹਾਂ। ਅੱਜ ਮੁੱਲ ਦਾ ਸਾਗ ਆ। ਧਨੀਆ ਤਾਂ ਨਿੱਸਰ ਹੀ ਗਿਆ ਸਾਰਾ। ਬਾਥੂ ਵਿੱਚੋਂ ਵਿੱਚੋਂ ਪੱਕ ਗਿਆ ਵਾ, ਤੋੜਿਆ ਨਹੀਂ ਨਾ ਜਲਦੀ, ਪਹਿਲਾਂ ਤੋੜਿਆ ਸੀ।
ਕੋਈ ਟਾਹਣੀਆਂ ਤੋੜ ਕੇ ਲੈ ਜਾਂਦੇ ਆਂ। ਮੁੜ ਕੇ ਜਿਹੜਾ ਉੱਤੋਂ
ਪੱਤੇ ਪੱਤੇ ਤੋੜ ਲਾਂਗੇ। ਜ਼ਿਆਦਾ ਹੀ ਪੱਕ ਗਿਆ, ਬਹੁਤ ਦਿਨ ਹੋ ਗਏ ਨਾ ਤੋੜੇ ਨੂੰ।
ਬਾਕੀ ਠੀਕ ਹੈ।
ਪਾਲਕ ਤੇ ਘੱਟ ਹੀ ਆ, ਪਾਲਕ ਨਾ ਇਸ ਵਾਰ ਖਰਾਬ ਜਿਹੀ ਹੋ ਗਈ।
ਤੋੜੀ ਨਹੀਂ ਓਦਾਂ, ਵੱਡੇ ਵੱਡੇ ਪੱਤੇ ਲੈ ਗਏ।
ਹਾਂ, ਉਹ ਪਕੌੜਿਆਂ ਵਾਸਤੇ ਤੋੜ ਲਈ ਸੀ ਵੈਸੇ। ਪਾਲਕ ਵੀ ਤੋੜ ਲਓ ਟੋਕਰੀ, ਇੱਕ ਗੁੱਛੀ ਤਾਂ ਬਣ ਜਾਣੀ ਆਰਾਮ ਨਾਲ। ਹਾਂ, ਸਾਗ ਨੂੰ ਨਾ ਧੋ ਲਿਆ ਤੇ ਵੇਖੋ ਧੋ ਕੇ ਕੂਲਾ ਕੂਲਾ ਜਿਹਾ ਨਾ ਬੜਾ ਸੋਹਣਾ। ਬਸ 5-7 ਮਿੰਟ ਆਪਾਂ ਇਹਨੂੰ ਮਾੜਾ ਜਿਹਾ ਰੱਖਾਂਗੇ, ਪਾਣੀ ਨੁੱਚੜ ਜਾਵੇ ਤੇ ਫਿਰ ਆਪਾਂ ਇਹਨੂੰ ਚੀਰਨਾ ਸ਼ੁਰੂ ਕਰਾਂਗੇ। ਤੇ ਇਸ ਵਾਰੀ ਮੰਡੀਓਂ ਲਿਆਂਦਾ ਸੀ ਖਰੀਦ ਕੇ। ਤੇ ਵੈਸੇ ਬਹੁਤ ਸੋਹਣਾ ਹੈ ਕੂਲਾ ਕੂਲਾ ਸਾਗ। ਤੇ ਹੁਣ ਆਪਾਂ ਇਹਨੂੰ ਚੀਰ ਕੇ ਤੇ ਚੁੱਲ੍ਹੇ ਤੇ ਧਰ ਦਿਆਂਗੇ। ਅੰਕਲ ਨੂੰ ਵੇਖੋ ਲਾਇਆ ਕੰਮ, ਕਹਿੰਦੇ ਬਣਾਈ ਜਾਓ ਵੀਡੀਓ, ਮੈਨੂੰ ਕੀ।
ਤੇ ਅੱਗੇ ਵੈਸੇ ਮੈਂ ਨਾ ਦਾਤ ਨਾਲ ਹੀ ਚੀਰਦੀ ਹੁੰਦੀ ਸੀ, ਤੇ ਆਹ ਟੋਕਾ ਲਿਆਂਦਾ ਨਵਾਂ ਹੁਣ। ਹੁਣ ਹੋ ਗਏ ਨਾ ਬੁੱਢੇ, ਤੇ ਹੁਣ ਦਾਤ ਨਾਲ ਚੀਰਿਆ ਨਹੀਂ ਜਾਂਦਾ, ਮੋਢੇ ਦੁਖਦੇ। ਤੇ ਤਾਂ ਕਰਕੇ ਤੇ ਅੰਕਲ ਕਹਿੰਦੇ ਮੈਂ ਨਾਲ ਹੈਲਪ ਕਰਵਾ ਦਿੰਦਾ। ਮੈਂ ਤੇ ਕਿਹਾ ਸੀ ਤੁਸੀਂ ਚਾਹ ਬਣਾ ਕੇ ਲਿਆਓ ਕਰਾਰੀ ਜਿਹੀ, ਤੇ ਕਹਿੰਦੇ ਨਹੀਂ, ਮੈਂ ਨਾ ਸਾਗ ਚੀਰ ਦਿੰਦਾ, ਚਾਹ ਤੂੰ ਬਣਾ ਲਾ। ਤੇ ਹੁਣ ਆਪਾਂ ਬਸ ਸਾਗ ਚੀਰ ਲੈਣਾ। ਆਹ ਦੇਖੋ ਕਿੰਨਾ ਸੋਹਣਾ ਸਾਗ ਹੈ। ਤੇ ਅੰਕਲ ਨੇ ਲਾਉਣਾ ਮਿੰਟ, ਤੇ ਸਾਗ ਦੇਣਾ ਚੀਰ, ਤੇ ਆਪਾਂ ਧਰ ਲੈਣਾ। ਜਿਹਨੇ ਵੀ ਖਾਣਾ ਹੋਇਆ ਦੱਸਿਓ। ਤੇ ਨਾਲੇ ਨਾ ਅੱਜ ਮੈਂ ਤੁਹਾਨੂੰ ਦੱਸਾਂ, ਅੱਜ ਮੇਰਾ ਨਾ ਜਨਮ ਦਿਨ ਵੀ ਆ, ਤੇ ਮੈਨੂੰ ਵਿਸ਼ ਜ਼ਰੂਰ ਕਰਿਓ। ਬਸੰਤ ਪੰਚਮੀ ਵੀ ਆ, ਮੇਰਾ ਜਨਮ ਦਿਨ ਵੀ ਆ, ਤੇ ਸਾਰਿਆਂ ਨੇ ਮੈਨੂੰ ਵਿਸ਼ ਜ਼ਰੂਰ ਕਰਨੀ ਆ, ਨਹੀਂ ਤਾਂ ਮੈਂ ਉਦਾਸ ਹੋ ਜਾਊਂਗੀ। ਲਓ ਜੀ, ਚੁੱਲ੍ਹੇ ਨੂੰ ਪਰੋਲਾ ਫੇਰ ਕੇ, ਪੋਚਾ ਜਿਹਨੂੰ ਆਪਾਂ ਕਹਿੰਦੇ ਆ, ਉਹ ਫੇਰ ਕੇ, ਅੱਗ ਬਾਲ ਕੇ, ਅੱਗ ਨਾ ਅੱਜ ਹਵਾ ਬਹੁਤ ਆ, ਤੇ ਆਪਾਂ ਸਾਗ ਪਾ ਤਾ ਪਤੀਲੇ ਦੇ ਵਿੱਚ। ਕੁਛ ਸਾਗ ਆਪਣਾ ਇੱਧਰ ਪਿਆ ਹੈ, ਥੋੜ੍ਹਾ ਜਿਹਾ ਥੱਲੇ ਹੋ ਜਾਊਗਾ ਤੇ ਫੇਰ ਆਪਾਂ ਬਾਕੀ ਦਾ ਸਾਗ ਵੀ ਵਿੱਚ ਪਾਵਾਂਗੇ। ਤੇ ਚੁੱਲ੍ਹੇ ਦੇ ਵਿੱਚ ਅੱਗ ਬਹੁਤ ਸੋਹਣੀ ਬਲ ਰਹੀ ਆ, ਪਰ ਹਵਾ ਬੜੀ ਤੇਜ਼ ਹੈ। ਤੇ ਇਹ ਹੁਣ 11, 11:30 ਹੋ ਗਏ ਆ ਤੇ ਸ਼ਾਮ ਦੇ 6 ਵਜੇ ਤੱਕ ਸਾਗ ਰਿੱਝਣਾ ਆ ਤੇ ਬਸ ਬਹੁਤ ਵਧੀਆ ਬਣ ਜੂਗਾ ਸਾਗ। ਫਾਈਨਲੀ ਹੋ ਗਿਆ ਆਪਣਾ ਸਾਗ ਤਿਆਰ ਤੇ ਆਪਾਂ ਲਾ ਦੇਣ ਲੱਗੇ ਆਂ ਹੁਣ ਘੋਟਾ। ਫਿਰ ਬਣਾ ਲਾਂਗੇ ਨਾਲ ਮੱਕੀ ਦੀਆਂ ਰੋਟੀਆਂ। ਆਪਣਾ ਤੜਕਾ ਹੋ ਗਿਆ ਤਿਆਰ। ਅਦਰਕ, ਲਸਣ, ਟਮਾਟਰ, ਪਿਆਜ਼ ਦਾ ਤੜਕਾ ਹੋ ਗਿਆ ਤਿਆਰ। ਤੇ ਹੁਣ ਆਪਾਂ ਪਾ ਦਈਏ ਸਾਗ। ਵੇਖ ਲਓ ਤੜਕਾ। ਇਹ ਆਪਾਂ ਲਾਇਆ ਦੇਸੀ ਘਿਓ ਦੇ ਵਿੱਚ, ਆਪਾਂ ਦੇਸੀ ਘਿਓ ਦੇ ਵਿੱਚ ਹੀ ਲਾਉਂਦੇ ਆਂ। ਵੈਸੇ ਸਾਗ ਨੂੰ ਤਾਂ ਚਲੋ ਦੇਸੀ ਘਿਓ ਦਾ ਹੀ ਲਾਉਣਾ ਚਾਹੀਦਾ, ਪਰ ਚਲੋ ਕਈ ਵਾਰੀ ਨਹੀਂ ਹੁੰਦਾ ਘਰੇ। ਸਾਗ ਵੀ ਬੜਾ ਸੋਹਣਾ ਬਣਿਆ। ਚਲੋ।